ਚੰਨੀ ਰੁੱਗ ਭਰ ਕੇ ਲੈ ਗਿਆ ਆਪ ਦੇ ਲੀਡਰਾਂ ਦਾ। ਇਹ ਚਰਚਾ ਅੱਜ ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਸ਼ਹਿਰਾਂ ਵਿੱਚ ਸਾਰਾ ਦਿਨ ਚੱਲਦੀ ਰਹੀ। ਫਿਲੌਰ ਵਿਖੇ ਆਪ ਦੇ ਇੱਕ ਸੀਨੀਅਰ ਆਗੂ ਦੇ ਦਫ਼ਤਰ ਵਿੱਚ ਚੰਨੀ ਅਜਿਹਾ ਵੜੇ ਕਿ ਆਪ ਦੇ 50 ਤੋਂ ਉੱਪਰ ਆਗੂ ਆਪਣੇ ਨਾਲ ਲੈ ਕੇ ਤੁਰਦੇ ਬਣੇ। ਆਮ ਆਦਮੀ ਪਾਰਟੀ ਦੇ ਐਮਐਲਏ ਦੀ ਟਿਕਟ ਦੇ ਦਾਅਵੇਦਾਰ ਰਹੇ ਸੀਨੀਅਰ ਆਗੂ ਬਲਾਕ ਪ੍ਰਧਾਨ ਰਜਿੰਦਰ ਸੰਧੂ ਅੱਜ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਸਾਬਕਾ ਮੁੱਖ ਮੰਤਰੀ ਪੰਜਾਬ ਅਤੇ ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਅੱਜ ਰਜਿੰਦਰ ਸੰਧੂ ਦੇ ਦਫ਼ਤਰ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਇਹਨਾਂ ਆਗੂਆਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ, ਜਿਨ੍ਹਾਂ ਨੇ ਪਾਰਟੀ ਵਿੱਚ ਸ਼ਾਮਲ ਹੋਏ ਸਮੂਹ ਆਗੂਆਂ ਦਾ ਸਵਾਗਤ ਕੀਤਾ ਅਤੇ ਕਿਹਾ ਕਿ ਇਹਨਾਂ ਆਗੂਆਂ ਦੇ ਸ਼ਾਮਲ ਹੋਣ ਨਾਲ ਪਾਰਟੀ ਨੂੰ ਬਹੁਤ ਜ਼ਿਆਦਾ ਬਲ ਮਿਲਿਆ ਹੈ। ਉੱਥੇ ਹੀ ਰਜਿੰਦਰ ਸੰਧੂ ਨੇ ਕਿਹਾ ਕਿ ਉਹ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਉਸ ਸਮੇਂ ਤੋਂ ਸੇਵਾ ਕਰ ਰਹੇ ਹਨ, ਜਦੋਂ ਤੋਂ ਅੰਨਾ ਅੰਦੋਲਨ ਸ਼ੁਰੂ ਹੋਇਆ ਸੀ। ਉਹਨਾਂ ਨੂੰ ਪਾਰਟੀ ਨਾਲ ਖੜ੍ਹਨ ਬਦਲੇ ਬਹੁਤ ਸਾਰੇ ਧੱਕੇ, ਤਸ਼ੱਦਦ ਵੀ ਸਹਿਣੇ ਪਏ, ਪਰ ਉਹ ਪਾਰਟੀ ਨਾਲ ਹਮੇਸ਼ਾ ਚਟਾਨ ਵਾਂਗ ਖੜ੍ਹੇ ਰਹੇ ਹਨ। ਪਰ ਮੌਜੂਦਾ ਫਿਲੌਰ ਦੇ ਇੰਚਾਰਜ ਉਹਨਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕਰਦੇ ਆ ਰਹੇ ਹਨ, ਜਿਸ ਕਰਕੇ ਉਹਨਾਂ ਨੂੰ ਇਹ ਫੈਸਲਾ ਕਰਨਾ ਪਿਆ ਹੈ। ਫਿਲੌਰ ਵਿਖੇ ਵਾਪਰੀ ਅੱਜ ਦੀ ਇਸ ਵੱਡੀ ਸਿਆਸੀ ਘਟਨਾ ਨੇ ਨਿਰਸੰਦੇਹ ਹੀ ਚੰਨੀ ਦੀ ਚੋਣ ਮੁਹਿੰਮ ਨੂੰ ਹੋਰ ਮਜ਼ਬੂਤ ਕਰ ਦਿੱਤਾ ਹੈ, ਜੋ ਜਲੰਧਰ ਸੀਟ ਤੋਂ ਜਿੱਤ ਦੇ ਪ੍ਰਬਲ ਦਾਅਵੇਦਾਰ ਵੀ ਦੇਖੇ ਜਾ ਰਹੇ ਹਨ। ਉੱਥੇ ਆਮ ਆਦਮੀ ਪਾਰਟੀ ਦੇ ਘਰੋਂ 50 ਤੋਂ ਉੱਪਰ ਆਗੂਆਂ ਦੇ ਚਲੇ ਜਾਣ ਨਾਲ ਇੱਕ ਬਹੁਤ ਵੱਡਾ ਖਲਾਅ ਪੈਦਾ ਹੋ ਗਿਆ ਹੈ, ਜਿਸ ਨੂੰ ਪੂਰਾ ਕਰ ਸਕਣ ਲਈ ਕੇਵਲ 10 ਕੁ ਦਿਨ ਹੀ ਬਚੇ ਹਨ। ਇਹਨਾਂ 10 ਕੁ ਦਿਨਾਂ ਵਿੱਚ ਆਮ ਆਦਮੀ ਪਾਰਟੀ ਕਿੰਨੀ ਕੁ ਭਰਪਾਈ ਕਰ ਸਕੇਗੀ, ਇਹ ਦੇਖਣ ਯੋਗ ਹੋਵੇਗਾ। ਵੈਸੇ ਵੀ ਹਲਕਾ ਫਿਲੌਰ ਦਾ ਇਤਿਹਾਸ ਇਹ ਦੱਸਦਾ ਹੈ ਕਿ ਇੱਥੇ ਸਿਆਸੀ ਮੁਕਾਬਲੇ ਸੈਂਕੜੇ ਤੋਂ ਵੀ ਘੱਟ ਵੋਟਾਂ ਵਿੱਚ ਹੁੰਦੇ ਰਹੇ ਹਨ। ਇਸ ਕਰਕੇ ਕਿਸੇ ਵੀ ਪਾਰਟੀ ਵਿੱਚੋਂ ਆਗੂਆਂ ਦਾ ਵੱਡੀ ਗਿਣਤੀ ਵਿੱਚ ਪਾਰਟੀ ਨੂੰ ਛੱਡ ਜਾਣਾ ਨਿਰਸੰਦੇਹ ਹੀ ਤਕਲੀਫਦੇਹ ਹੋਵੇਗਾ।
ਹਲਕਾ ਲੋਕ ਸਭਾ ਜਲੰਧਰ 'ਚ ਇੱਕ ਵੱਡਾ ਕਾਂਗਰਸ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਹਲਕਾ ਫਿਲੌਰ ਦੀ ਕੰਸਟੀਚੁਐਂਸੀ ਚੋਂ 51 ਵੱਡੇ ਅਹੁਦੇਦਾਰ ਸ਼੍ਰੀ ਰਜਿੰਦਰ ਸਿੰਘ ਸੰਧੂ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕਰ ਰਹੇ, ਆਮ ਆਦਮੀ ਪਾਰਟੀ ਨੂੰ ਛੱਡ ਕੇ।
ਕਾਂਗਰਸ ਪਾਰਟੀ!
ਜੀ।
ਇੱਥੇ ਤੇ ਆਮ ਆਦਮੀ ਪਾਰਟੀ ਦੀ ਟਿਕਟ ਵੀ ਮੰਗਦੇ ਸੀ, ਉਮੀਦਵਾਰ ਸੀਗੇ। ਦੂਸਰਾ, ਇਹ ਬਲਾਕ ਪ੍ਰਧਾਨ ਵੀ ਸੀਗੇ। ਇਹਨਾਂ ਦੇ ਨਾਲ 51 ਵੱਡੇ ਇਹਨਾਂ ਦੇ ਹਲਕੇ ਦੇ ਲੀਡਰ, ਜਿਨ੍ਹਾਂ 'ਚ ਸਰਪੰਚ ਵੀ ਹੈ, ਪੰਚ ਵੀ ਹੈ, ਨੰਬਰਦਾਰ ਸਾਹਿਬਾਨ ਵੀ ਹੈ, ਬਲਾਕ ਪ੍ਰਧਾਨ ਵੀ ਹੈ, ਅਹੁਦੇਦਾਰ ਸਾਹਿਬਾਨ ਵੀ ਹੈ। ਉਹਨਾਂ ਦੀ ਮੈਂ ਤੁਹਾਨੂੰ ਲਿਸਟ ਵੀ ਪੜ੍ਹ ਕੇ ਸੁਣਾ ਰਿਹਾ। ਉਹ ਇਹਨਾਂ ਦੇ ਨਾਲ ਜੁਆਇਨ ਕਰ ਰਹੇ। ਇਹ ਪਹਿਲੀ ਕਿਸ਼ਤ ਹੈ, ਦੂਸਰੀ ਕਿਸ਼ਤ 2-4 ਦਿਨਾਂ ਬਾਅਦ ਫੇਰ ਐਡੀਓ ਆਏਗੀ।
ਕਾਰਨ ਤਾਂ ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੁਆਰਾ ਸਾਨੂੰ ਨਜ਼ਰਅੰਦਾਜ਼ ਕਰਨਾ ਆ। ਬੜੀ ਦੇਰ ਤੋਂ 2011-12 ਦੇ ਅਸੀਂ ਆਮ ਆਦਮੀ ਪਾਰਟੀ ਨਾਲ ਚੱਲ ਰਹੇ ਹਾਂ। 5 ਸਾਲ ਅਸੀਂ ਅਕਾਲੀਆਂ ਦੀ ਅਵਿਨਾਸ਼ ਜਦੋਂ ਐਮਐਲਏ ਸੀਗੇ, ਉਦੋਂ ਅਸੀਂ ਉਹਨਾਂ ਦੇ ਤਸੀਹੇ ਝੱਲੇ, ਦੋ ਤਿੰਨ ਪਰਚੇ ਮੇਰੇ ਤੇ ਉਦੋਂ ਹੋਏ, ਮੇਰੀ ਜਗ੍ਹਾ ਕੈਪਚਰ ਕਰ ਲਈ ਗਈ, ਅਸੀਂ ਉਦੋਂ ਨਹੀਂ ਹਿੱਲੇ। ਉਸ ਤੋਂ ਬਾਅਦ ਜਦੋਂ ਬਿਕਰਮ ਚੌਧਰੀ ਦੀ ਸਰਕਾਰ ਸੀਗੀ, ਇਹਨੇ ਦੋ ਪਰਚੇ ਕਰਾਏ, ਮੇਰੀ ਵਾਈਫ ਦੀਆਂ 10 ਤੋਂ 15 ਵਾਰੀ ਬਦਲੀਆਂ ਕਰਾਈਆਂ, ਆਪਾਂ ਉਦੋਂ ਨਹੀਂ ਹਿੱਲੇ। ਪਰ ਹਾਲਾਤ ਅੱਜ ਇਹ ਹੋ ਗਏ ਵੀ 1.5 ਸਾਲ ਦੀ ਸਰਕਾਰ ਆ ਸਾਡੀ ਆਮ ਆਦਮੀ ਪਾਰਟੀ ਦੀ, ਸਾਡੀ 1.5 ਸਾਲ ਦੇ ਵਿੱਚ ਹੀ ਅਜਿਹਾ, 1.5-2 ਸਾਲ ਦੇ ਵਿੱਚ ਹੀ ਅਜਿਹਾ ਕਰ ਦਿੱਤਾ ਗਿਆ ਕਿ ਸਾਨੂੰ ਹਿੱਲਣਾ ਪਿਆ। ਸਾਨੂੰ ਅਜਿਹੇ ਮੌਕੇ, ਅਜਿਹੇ ਹਾਲਾਤਾਂ ਤੇ ਖੜ੍ਹਾ ਕੀਤਾ ਗਿਆ ਕਿ ਸਾਨੂੰ ਇਸ ਪਾਰਟੀ ਨੂੰ ਅਲਵਿਦਾ ਕਹਿਣਾ ਪਿਆ। ਬੜਾ ਦੁੱਖ ਹੁੰਦਾ ਹੈ ਜਦੋਂ ਅਸੀਂ ਆਮ ਆਦਮੀ ਪਾਰਟੀ ਨੂੰ ਸੋਚ ਰਹੇ ਹਾਂ ਵੀ ਕਿੱਥੋਂ ਕਿੱਥੇ ਲੈ ਕੇ ਆਂਦਾ, ਤੇ ਅੱਜ ਜਦੋਂ ਆਮ ਆਦਮੀ ਪਾਰਟੀ ਪੀਕ ਤੇ ਆ ਤੇ ਅੱਜ ਅਸੀਂ ਇਸ ਪਾਰਟੀ ਨੂੰ ਛੱਡ ਰਹੇ ਹਾਂ। ਤੇ ਉਹਦੇ ਬੇਸਿਕ ਕਾਰਨ ਆ ਕਿ ਜੋ ਇਹ ਹਾਲਾਤ ਜਿਹੜੇ ਪੈਦਾ ਕੀਤੇ ਗਏ ਆ, ਜੋ ਸਾਡੇ ਮੁੱਢ ਕਦੀਮੀ ਵਰਕਰ ਆ, ਜੋ ਸਾਡੇ ਰੀੜ੍ਹ ਦੀ ਹੱਡੀ ਆ, ਉਹਨਾਂ ਨੂੰ ਸਾਰੇ ਵਰਕਰਾਂ ਨੂੰ ਨਜ਼ਰਅੰਦਾਜ਼ ਕੀਤਾ ਗਿਆ ਜੋ ਸੱਚੀ ਸੁੱਚੀ ਇਮਾਨਦਾਰ ਦੀ ਰਾਜਨੀਤੀ ਕਰਦੇ।
ਸੰਧੂ ਸਾਹਿਬ, ਅੱਜ ਤੁਹਾਡੇ ਨਾਲ ਕਿੰਨੇ ਕੁ ਹੋਰ ਵਰਕਰ ਜਿਹੜੇ ਆ ਆਮ ਆਦਮੀ ਪਾਰਟੀ ਨੂੰ ਛੱਡ ਕੇ ਜਾ ਰਹੇ ਹੈਗੇ ਕਾਂਗਰਸ ਵਿੱਚ?
ਮੇਰੇ ਨਾਲ ਤਕਰੀਬਨ ਦਰਜਨ ਦੇ ਕਰੀਬ ਸਰਪੰਚ, ਨੰਬਰਦਾਰ, ਕੋਈ 8-10 ਨੰਬਰਦਾਰ ਤੇ ਵੱਖ-ਵੱਖ ਪਿੰਡਾਂ ਦੇ ਤਕਰੀਬਨ ਸੈਕਟਰੀ ਦੇ ਕੁੱਲ ਮਿਲਾ ਕੇ ਅਸੀਂ 51 ਜਿਹੜੇ 52 ਮੈਂਬਰ ਆ, ਉਹ ਕੁੱਲ ਮਿਲਾ ਕੇ ਜਿਹੜੇ ਆਮ ਆਦਮੀ ਪਾਰਟੀ ਰੀੜ੍ਹ ਦੀ ਹੱਡੀ ਆ ਜਿਹੜੀ, ਉਹ ਜਾ ਰਹੇ ਆ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦਾ ਤਕਰੀਬਨ ਇਹੀ ਦੋਸ਼ ਆ ਵੀ ਸਾਡੇ ਕੰਮ ਨਹੀਂ ਹੁੰਦੇ। ਉਹਦਾ ਕੀ ਕਾਰਨ ਹੈ? ਕਿਉਂ ਨਹੀਂ ਕੰਮ ਰੋਕਦਾ ਹੈ ਕੋਈ?
ਦੇਖੋ, ਇਹਦੇ ਵਿੱਚ ਇੱਕ ਰਾਏ ਕਲੀਅਰ ਜਿਹੜੀ ਰਾਏ ਆ, ਉਹ ਇਹ ਹੈਗੀ ਆ ਬਈ ਜਿਹੜੇ ਸਾਡੇ ਹਲਕਾ ਇੰਚਾਰਜ ਆ, ਉਹ ਚਾਹੁੰਦੇ ਆ ਕਿ ਮੈਂ ਇਕੱਲਾ ਹੀ ਇੱਥੇ ਰਵਾਂ। ਇਹ ਹਲਕਾ ਵੱਡਾ ਆ, ਹਲਕੇ ਨੂੰ ਇੱਕ ਟੀਮ ਚਲਾ ਸਕਦੀ ਆ, ਕੋਈ ਵੀ ਇਕੱਲਾ ਇਨਸਾਨ ਇੱਕ ਹਲਕਾ ਨਹੀਂ ਚਲਾ ਸਕਦਾ। ਅਸੀਂ ਟਿਕਟ ਅਪਲਾਈ ਕੀਤੀ ਸੀ, ਉਹ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਇੰਨੇ ਅਨਸਿਕਿਉਰ ਆ ਕਿ ਸਾਨੂੰ ਹਮੇਸ਼ਾ ਹੀ ਇਗਨੋਰ ਕੀਤਾ ਜਾ ਰਿਹਾ ਆ ਬਿਨਾਂ ਕਿਸੇ ਕਾਰਨ ਤੋਂ।
ਠੀਕ ਹੈ, thank you.
ਅਸੀਂ ਸੱਚੀ ਸੁੱਚੀ ਰਾਜਨੀਤੀ ਆਪਾਂ ਕਰਦੇ ਆ, ਅਸੀਂ ਕੋਈ ਨਸ਼ਾ ਨਹੀਂ ਵੇਚਦੇ, ਕੋਈ ਰੇਤਾ ਨਹੀਂ ਵੇਚਦੇ। ਆ 2-2.5 ਸਾਲ ਤੋਂ ਮੌਜੂਦਾ ਪੋਲਿਟਿਕਸ, ਐਕਟਿਵ ਪੋਲਿਟਿਕਸ ਦੇ ਵਿੱਚ ਆ। ਕੋਈ ਵੀ ਹਲਕੇ ਚੋਂ ਇੱਕ ਬੰਦਾ ਬਾਂਹ ਖੜ੍ਹੀ ਕਰਕੇ ਕਹਿ ਦੇਵੇ ਵੀ ਕਿਸ ਤੋਂ ਇੱਕ ਵੀ ਰੁਪਈਆ ਲਿਆ। ਚਾਹ ਪਾਣੀ ਇੱਥੋਂ ਜੇਬੋਂ ਆਪਾਂ ਪਿਲਾਉਂਦੇ ਆ, ਸਾਰੀ ਸੇਵਾ ਕਰਦੇ, ਫੇਰ ਵੀ ਸਾਨੂੰ ਇਗਨੋਰ ਕੀਤਾ ਗਿਆ, ਉਹ ਤਾਂ ਗਲਤ ਗੱਲ ਆ।
ਅੱਜ ਤੁਸੀਂ ਕਿਹਨਾਂ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਜੁਆਇਨ ਕਰ ਰਹੇ ਹੋ?
ਅੱਜ ਅਸੀਂ ਮਾਨਯੋਗ ਸਾਬਕਾ ਮੁੱਖ ਮੰਤਰੀ ਅਤੇ ਲੋਕ ਸਭਾ ਹਲਕਾ ਜਲੰਧਰ ਤੋਂ ਉਮੀਦਵਾਰ ਸ਼੍ਰੀ ਚਰਨਜੀਤ ਸਿੰਘ ਚੰਨੀ ਜੀ ਦੀ ਅਗਵਾਈ ਦੇ ਵਿੱਚ ਕਾਂਗਰਸ ਜੁਆਇਨ ਕਰ ਰਹੇ ਹਾਂ, ਆਮ ਆਦਮੀ ਪਾਰਟੀ ਛੱਡ ਕੇ।